ਜਦੋਂ ਕੋਈ ਮਨੁੱਖ ਆਪਣੀ ਜ਼ਿੰਦਗੀ ਨੂੰ ਰੱਬੀ ਮਾਰਗ ਤੇ ਲਿਆਉਂਦਾ ਹੈ ਜਾਂ ਉਹ ਹਰ ਦਿਨ ਸਿਮਰਨ ਕਰਦਾ ਹੈ, ਬਾਣੀ ਪੜ੍ਹਦਾ ਹੈ ਤੇ ਆਪਣਾ ਮਨ ਵਾਹਿਗੁਰੂ ਨਾਲ ਜੋੜਦਾ ਹੈ, ਉਸ ਉੱਤੇ ਰੱਬ ਦੀ ਬੇਅੰਤ ਬਖਸ਼ਿਸ਼ ਹੋਣ ਲੱਗ ਜਾਂਦੀ ਹੈ। ਉਸ ਦੇ ਘਰ ਵਿੱਚ, ਉਸ ਦੇ ਆਲੇ ਦੁਆਲੇ, ਉਸ ਦੇ ਨਾਲ ਚੱਲਦੇ ਫਿਰਦੇ ਰੱਬੀ ਰੂਹਾਂ ਦਾ ਸਾਥ ਬਣ ਜਾਂਦਾ ਹੈ। ਕਈ ਵਾਰ ਇਹਨਾਂ ਰੂਹਾਂ ਦੀ ਮੌਜੂਦਗੀ ਨੂੰ ਮਹਿਸੂਸ ਵੀ ਕੀਤਾ ਜਾਂਦਾ ਹੈ, ਜਿਵੇਂ ਬਿਨਾਂ ਕਿਸੇ ਡਰ ਦੇ ਸੁੱਖ ਸ਼ਾਂਤੀ ਦਾ ਅਹਿਸਾਸ ਹੋਣਾ, ਕਿਸੇ ਖਤਰੇ ਦੇ ਸਮੇਂ ਅਚਾਨਕ ਬਚ ਜਾਣਾ ਜਾਂ ਕੋਈ ਅਣਜਾਣ ਤਾਕਤ ਜਿਹੜੀ ਰੱਖਿਆ ਕਰਦੀ ਜਾਪਦੀ ਹੈ। ਇਹ ਸਭ ਕੁਝ ਸਿਰਫ ਉਦੋਂ ਹੀ ਸੰਭਵ ਹੁੰਦਾ ਹੈ ਜਦੋਂ ਮਨੁੱਖ ਸੱਚੇ ਦਿਲ ਨਾਲ ਵਾਹਿਗੁਰੂ ਦੀ ਸੇਵਾ, ਸਿਮਰਨ ਅਤੇ ਭਗਤੀ ਕਰਦਾ ਹੈ ਅਤੇ ਇਸ ਤਰ੍ਹਾਂ ਫਿਰ ਰੱਬ ਨਾਲ ਇੱਕ ਡੂੰਘਾ ਰਿਸ਼ਤਾ ਬਣਾ ਲੈਂਦਾ ਹੈ। ਉਸ ਦਾ ਹਰ ਕੰਮ ਸੱਚ ਅਤੇ ਇਮਾਨਦਾਰੀ ਨਾਲ ਭਰਿਆ ਹੁੰਦਾ ਹੈ। ਤਦ ਸ਼ਹੀਦ ਸਿੰਘਾਂ ਦੀਆਂ ਰੂਹਾਂ ਤੇ ਰੱਬੀ ਤਾਕਤਾਂ ਉਸ ਦੇ ਸਾਥੀ ਬਣ ਜਾਂਦੀਆਂ ਹਨ। ਉਹ ਉਸ ਨੂੰ ਹਰ ਬੁਰਾਈ ਤੋਂ ਬਚਾਉਂਦੀਆਂ ਹਨ, ਹਰ ਦੁੱਖ ਵਿੱਚ ਹੌਸਲਾ ਦਿੰਦੀਆਂ ਹਨ ਤੇ ਹਰ ਸਮੇਂ ਉਸ ਦੇ ਰਸਤੇ ਤੇ ਚਾਨਣ ਪਾਉਂਦੀਆਂ ਹਨ। ਜਦੋਂ ਬੰਦਾ ਸੱਚ ਦੇ ਰਾਹ ਉੱਤੇ ਚੱਲਦਾ ਹੈ ਤੇ ਸੱਚਾ ਨਾਮ ਮਨ ਵਿੱਚ ਵਸਾ ਲੈਂਦਾ ਹੈ, ਤਾਂ ਉਸ ਉੱਤੇ ਰੱਬੀ ਰੂਹਾਂ ਦਾ ਪਹਿਰਾ ਆਪਣੇ ਆਪ ਬਣ ਜਾਂਦਾ ਹੈ।